ਜਦੋਂ ਭਾਰਤ ਦੀ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਉੱਥੇ ਇਹਨਾਂ ਦਿਨਾਂ ਦੇ ਵਿੱਚ ਚੋਣਾਂ ਦਾ ਮਾਹੌਲ ਪਿਛਲੇ ਕੁਝ ਇੱਕ ਸਮੇਂ ਤੋਂ ਬਣਿਆ ਹੋਇਆ ਸੀਗਾ, ਜਿੱਥੇ ਇੱਕ ਇੰਡੀਆ ਅਲਾਇੰਸ ਬਣਿਆ, ਵਿਰੋਧੀ ਪਾਰਟੀਆਂ ਸਾਰੀਆਂ ਇਕੱਠੀਆਂ ਹੋਈਆਂ ਤੇ ਦੂਜੇ ਪਾਸੇ NDA alliance ਆ ਜਿਹਦੇ ਵਿੱਚ BJP ਜਿਹਦੇ ਵਿੱਚ ਮੁੱਖ ਪਾਰਟੀ ਹੈਗੀ ਆ ਤੇ ਉਹਦੇ ਨਾਲ 28 ਹੋਰ ਪਾਰਟੀਆਂ, ਇੰਡੀਆ ਅਲਾਇੰਸ ਦੇ ਵਿੱਚ 26 ਹੋਰ ਪਾਰਟੀਆਂ ਸੀਗੀਆਂ। ਸੋ ਇਹ ਜਿਹੜੀ ਸਿਆਸਤ ਚੱਲੀ, BJP ਪਿਛਲੇ ਜਿਹੜੇ 10 ਸਾਲ ਤੋਂ ਇਹ ਸੱਤਾ ਦੇ ਵਿੱਚ ਨੇ ਤੇ ਇਹ ਤੀਜੀ ਵਾਰੀ ਆਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਦੂਜੇ ਪਾਸੇ ਜਿਹੜਾ ਇੰਡੀਆ ਅਲਾਇੰਸ ਬਣਿਆ ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਹ ਤੀਜੀ ਵਾਰੀ ਨਾ ਆਉਣ। ਪਿਛਲੇ ਸਮਿਆਂ ਦੇ ਵਿੱਚ ਅਸੀਂ ਭਾਰਤ ਦੀ ਰਾਜਨੀਤੀ ਨੂੰ ਚੇਂਜ ਹੁੰਦੇ ਦੇਖਿਆ, ਉਹਦੇ ਵਿੱਚ ਜਿਹੜੀਆਂ ਧਿਰਾਂ ਭਾਰੂ ਹੁੰਦੀਆਂ ਦੇਖੀਆਂ, ਧਰਮ ਭਾਰੂ ਹੁੰਦਾ ਦੇਖਿਆ। ਬੇਸ਼ੱਕ ਇਹ ਕੋਈ ਨਵਾਂ ਟ੍ਰੈਂਡ ਨਹੀਂ ਹੈਗਾ, ਜਦੋਂ ਕਾਂਗਰਸ ਹੁੰਦੀ ਸੀ ਉਹਦੇ ਵਿੱਚ ਵੀ ਜਿਹੜਾ ਧਰਮ ਤਾਂ ਹਮੇਸ਼ਾ ਭਾਰੂ ਰਿਹਾ, ਪਰ ਉਹਦਾ ਤੌਰ ਤਰੀਕਾ ਕੋਈ ਹੋਰ ਹੁੰਦਾ ਸੀਗਾ। ਤੇ ਜਦੋਂ BJP ਆਈ, BJP ਨੇ ਸਿੱਧਾ ਆਪਣਾ ਏਜੰਡਾ ਸੀਗਾ, ਐਲਾਨੀਆ ਤੌਰ ਤੇ ਉਹਨਾਂ ਦੇ ਲੀਡਰ ਹਿੰਦੂ ਰਾਸ਼ਟਰ ਦੀ ਗੱਲਬਾਤ ਕਰਦੇ ਰਹੇ ਤੇ ਜਿਹੜੀਆਂ ਉਹਨਾਂ ਨੇ ਬਾਅਦ ਦੇ ਵਿੱਚ ਚੇਂਜਸ ਵੀ ਲੈ ਕੇ ਆਂਦੀਆਂ, ਉਹਦੇ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਡਰ ਵੀ ਹੋਇਆ ਕਿ ਜੇ ਇਹ ਤੀਜੀ ਵਾਰੀ ਆਉਂਦੇ ਆ ਤਾਂ ਕਿਤੇ ਨਾ ਕਿਤੇ ਇਹ ਸੰਵਿਧਾਨ ਨੂੰ ਚੇਂਜ ਕਰਨ ਨੂੰ ਹੱਥ ਪਾਉਣਗੇ, ਜਿਨ੍ਹਾਂ ਕੋਲੇ ਇਨਫ ਮੈਜੋਰਟੀ ਹੋਈ। ਤੇ ਜਿਹੜਾ ਇਹਨਾਂ ਨੇ ਇੱਕ ਐਲਾਨ ਵੀ ਕੀਤਾ, ਇੱਕ ਨਾਅਰਾ ਵੀ ਦਿੱਤਾ ਕਿ ਅਬ ਕੀ ਬਾਰ 400 ਪਾਰ, ਤੇ ਦੂਜੀਆਂ ਪਾਰਟੀਆਂ ਨੇ ਇਹ ਐਲਾਨ ਕੀਤਾ ਕਿ ਜੇ 400 ਪਾਰ ਹੋ ਗਏ, ਇਹਨਾਂ ਦੀ ਇਨਫ ਮੈਜੋਰਟੀ ਹੋ ਗਈ ਉੱਥੇ, ਤਾਂ ਇਹ ਸੰਵਿਧਾਨ ਨੂੰ ਚੇਂਜ ਕਰਨਗੇ। ਸੋ ਇਹ ਮੁੱਦੇ ਚੱਲਦੇ ਰਹੇ। ਤੇ ਪਰ ਜਦੋਂ ਅਸੀਂ ਅੱਜ ਐਗਜ਼ਿਟ ਪੋਲ ਦੀ ਗੱਲ ਕਰਦੇ ਹਾਂ, ਇਹਨਾਂ ਦਿਨਾਂ ਪਿਛਲੇ ਦਿਨਾਂ ਦੇ ਵਿੱਚ ਵੈਸਟਰਨ ਮੀਡੀਆ ਦੀ ਗੱਲ ਕਰਦੇ ਹਾਂ, ਉਹ ਐਜ ਤਾਂ ਦੇ ਰਿਹਾ ਕਿਤੇ ਨਾ ਕਿਤੇ ਕਿ BJP ਹੈ ਜਿਹੜੀ ਉਹ ਤੀਜੀ ਵਾਰੀ ਸੱਤਾ ਦੇ ਵਿੱਚ ਆਉਣ ਨੂੰ ਤਿਆਰ। ਖੈਰ, ਅੱਜ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਉਹ ਆਪਾਂ ਐਗਜ਼ਿਟ ਪੋਲਾਂ ਤੇ ਨਹੀਂ ਕਰਦੇ, ਕਿਉਂਕਿ ਕਹਿੰਦੇ ਹੁੰਦੇ ਆ ਕਿ ਇਹ ਤਾਂ ਮੂਹਰੇ ਦੀ ਹੋਈ ਗੱਲ ਆ, ਇਹ ਤਾਂ ਕੁਛ ਇੱਕ ਦਿਨ ਹੀ ਆ, ਬਸ 2 ਦਿਨ ਰਹਿ ਗਏ ਤੇ ਅੱਗੇ ਆ ਕੇ ਗੱਲਬਾਤ ਖੜ੍ਹ ਜਾਣੀ ਆ ਕਿ ਕਿਹਦੀ ਸਰਕਾਰ ਬਣ ਗਈ, ਕਿਹੜੇ ਰਹਿ ਗਏ ਪਿੱਛੇ। ਸੋ ਇਹ ਅੰਦਾਜ਼ਿਆਂ ਤੇ ਨਾ ਜਾਈਏ, ਆਪਾਂ ਗੱਲਬਾਤ ਕਰਦੇ ਹਾਂ ਪੋਲਿਟਿਕਸ ਤੇ ਕਿਰਦਾਰ ਦੀ। ਅੱਜ ਖਾਸ ਤੌਰ ਦੇ ਉੱਤੇ ਆਪਣਾ ਵਿਸ਼ਾ ਪੰਜਾਬ ਰਹਿੰਦਾ, ਕਿਉਂਕਿ ਆਪਾਂ ਪੰਜਾਬ ਦੇ ਨਾਲ ਜ਼ਿਆਦਾ ਜੁੜੇ ਹੁੰਦੇ ਹਾਂ, ਪੰਜਾਬ ਦੀ ਪੋਲਿਟਿਕਸ ਦੇ ਨਾਲ ਵੀ ਜੁੜੇ ਹੁੰਦੇ ਹਾਂ। ਤਾਂ ਅਸੀਂ ਪੰਜਾਬ ਦੀ ਪੋਲਿਟਿਕਸ ਦੇ ਕਿਰਦਾਰ ਦੀ ਗੱਲ ਕਰਦੇ ਹਾਂ ਕਿ ਵੈਸੇ ਤਾਂ ਦੁਨੀਆ ਭਰ ਦੀ ਜਦੋਂ ਸਿਆਸਤ ਚੱਲਦੀ ਆ, ਉਹਦੇ ਵਿੱਚ ਸੱਤਾ ਦਾ, ਸਿਆਸਤ ਦਾ ਜਿਹੜਾ ਕਿਰਦਾਰ ਆ ਉਹ ਦਿਨੋਂ ਦਿਨ ਥੱਲੇ ਨੂੰ ਆਈ ਜਾਂਦਾ।
ਪਰ ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਇਸ ਵਾਰ ਜਿਹੜੀਆਂ ਉੱਥੇ ਚੇਂਜਸ ਦੇਖਣ ਨੂੰ ਮਿਲੀਆਂ, ਉਹ ਸਾਨੂੰ ਹੈਰਾਨ ਵੀ ਕਰਦੀਆਂ ਤੇ ਪਰੇਸ਼ਾਨ ਵੀ ਕਰਦੀਆਂ। ਉੱਥੇ ਪੋਲਿਟਿਕਸ ਦੇ ਵਿੱਚ ਆਮ ਤੌਰ ਦੇ ਉੱਤੇ ਹੁਣ ਜੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਦੇਖਦੇ ਹਾਂ ਤਾਂ ਉੱਥੇ ਮੇਨ ਜਿਹੜੀਆਂ ਧਿਰਾਂ ਸੀਗੀਆਂ ਉਹ ਅਕਾਲੀ ਤੇ ਕਾਂਗਰਸ ਹੁੰਦੇ ਸੀ। ਉੱਤਰ ਕਾਟੋਂ ਮੈਂ ਚੜ੍ਹਾਂ ਦੀ ਖੇਡ ਚੱਲਦੀ ਸੀ, ਕਦੇ ਆ ਗਏ ਕਾਂਗਰਸ ਵਾਲੇ ਜੀ, ਕਦੇ ਆ ਗਏ ਜੀ ਅਕਾਲੀ ਲੋਕ, ਇੱਕ ਤੋਂ ਅੱਕ ਜਾਂਦੇ ਸੀ, ਦੂਜੇ ਵੱਲੀ ਹੋ ਜਾਂਦੇ ਸੀ। ਪਹਿਲੀ ਵਾਰੀ ਹੋਇਆ ਕਿ ਇੱਥੇ ਜਦੋਂ ਹੁਣ ਐਮਪੀ ਦੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਆ, ਫੈਡਰਲ ਚੋਣਾਂ ਉੱਥੇ ਹੋ ਰਹੀਆਂ, ਤਾਂ ਪਹਿਲੀ ਵਾਰੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆ। ਇਹਦੇ ਨਾਲ ਹੁਣ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਤੇ ਅਕਾਲੀਆਂ ਦੇ ਨਾਲ ਬੀਜੇਪੀ ਦਾ ਗੱਠਜੋੜ ਹੁੰਦਾ ਸੀਗਾ, ਉਹ ਵੀ ਟੁੱਟ ਗਿਆ ਤੇ ਇਹ ਵੀ ਅੱਡੋ ਅੱਡੀ ਲੜ ਰਹੇ ਆ। ਤੇ ਇੱਕ ਜਿਹੜੀਆਂ ਪੰਥਕ ਧਿਰਾਂ ਦੀ ਗੱਲਬਾਤ ਚੱਲਦੀ ਆ ਕਿ ਇਹ ਵੀ ਜਿਹੜੇ ਇੱਕ ਚੋਣ ਮੈਦਾਨ ਦੇ ਵਿੱਚ ਆਏ, ਖਾਸ ਤੌਰ ਦੇ ਉੱਤੇ ਕੁਛ ਇੱਕ ਜਿਹੜੀਆਂ ਸੀਟਾਂ ਉਹਨਾਂ ਦੇ ਉੱਤੇ ਗੱਲਬਾਤ ਜ਼ਰੂਰ ਚੱਲਦੀ ਹੈ, ਪੰਥਕ ਧਿਰਾਂ ਦਾ ਬਾਹਲੀਆਂ ਸੀਟਾਂ ਤੇ ਤਾਂ ਨਹੀਂ ਜ਼ੋਰ ਚੱਲਦਾ। ਜੇ ਆਪਾਂ ਗੱਲ ਕਰੀਏ ਸੰਗਰੂਰ ਦੀ, ਖਡੂਰ ਸਾਹਿਬ ਦੀ ਤੇ ਫਰੀਦਕੋਟ, ਤਿੰਨ ਜਿਹੜੀਆਂ ਪੰਥਕ ਹੁਣ ਆਪਾਂ ਕਹੀਏ ਕਿਹਨੂੰ, ਇਹਦੇ ਉੱਤੇ ਵੀ ਗੱਲਬਾਤ ਆਪਾਂ ਕਰਾਂਗੇ। ਸੋ ਜਦੋਂ ਅਸੀਂ ਕਿਰਦਾਰ ਦੀ ਗੱਲ ਕਰਦੇ ਹਾਂ ਤਾਂ ਜਦੋਂ ਸਾਨੂੰ ਹੁਣ ਲੋਕਾਂ ਨੂੰ ਇਹੀ ਪਤਾ ਲੱਗਣੋਂ ਹਟ ਗਿਆ ਕਿ ਅਸਲ ਦੇ ਵਿੱਚ ਕਿਹੜੀ ਪਾਰਟੀ ਦਾ ਬੰਦਾ ਕੌਣ ਆ। ਉਹਦਾ ਨਾਅਰੇ ਵੀ ਜਦੋਂ ਅਸੀਂ ਦੇਖਦੇ ਹਾਂ ਉਹ ਐਂ ਲਾਈ ਜਾਂਦੇ ਆ, ਉਹ ਕੋਈ ਕਾਂਗਰਸ ਵਾਲਾ ਜਿਹੜਾ ਤਾਜ਼ਾ ਤਾਜ਼ਾ ਬੀਜੇਪੀ 'ਚ ਗਿਆ ਤੇ ਉਹਦਾ ਪਾਣੀ ਪੂਰਾ ਹਜੇ ਲੱਥਿਆ ਨਹੀਂ, ਉਹ ਕਿਤੇ ਨਾ ਕਿਤੇ ਨਾਅਰੇ ਆ ਜਿਹੜੇ ਉਹ ਕਾਂਗਰਸ ਪੰਜੇ ਦੀਆਂ ਵੀ ਗੱਲਾਂ ਕਰ ਜਾਂਦਾ ਵਿੱਚ ਵਿੱਚ, ਹੈ ਨਾ। ਸੋ ਜਦੋਂ ਅਸੀਂ ਕਾਂਗਰਸ ਨੂੰ ਦੇਖਦੇ ਹਾਂ, ਜਿਹੜਾ ਬੀਜੇਪੀ ਦਾ ਏਜੰਡਾ ਸਾਫ਼ ਨਜ਼ਰ ਆਉਂਦਾ ਕਿ ਕਾਂਗਰਸ ਨੂੰ ਬਾਹਰ ਕਰਨਾ ਸੱਤਾ ਤੋਂ ਬਿਲਕੁਲ। ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਕਾਂਗਰਸ ਦਾ ਬੀਜੇਪੀਕਰਨ ਹੋ ਗਿਆ, ਹੁਣ ਅਸੀਂ ਜਦੋਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਤੌਰ ਤੇ ਇਹ ਆਏਂ ਨਹੀਂ ਹੈਗੇ ਬੀਜੇਪੀ ਨੇ ਇਹਨੂੰ ਹਲਕੇ ਦੇ ਵਿੱਚ ਲਿਆ, ਪੰਜਾਬ ਦੇ ਵਿੱਚ ਐਡੇ ਵਿਰੋਧ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਤਕੜੇ ਉਮੀਦਵਾਰ ਦਿੱਤੇ ਆ, ਕੋਈ ਮਾੜੇ ਉਮੀਦਵਾਰ ਨਹੀਂ ਹੈਗੇ, ਉਹ ਚੰਗੇ ਉਮੀਦਵਾਰ ਆ। ਤੇ ਉਹ ਸਾਰੇ ਹੁਣ ਦੇਖਦੇ ਆ ਪੱਗਾਂ ਵਾਲੇ ਆ, ਸਿੱਖ ਆ, ਤੇ ਉਹਨਾਂ ਦਾ ਜਿਹੜਾ ਚਿਹਰਾ ਮੋਹਰਾ ਬੀਜੇਪੀ ਦਾ ਇਹ ਟੋਟਲ ਮੁਲਕ ਦੇ ਨਾਲੋਂ ਇੱਥੇ ਵੱਖਰਾ ਵਾ। ਸੋ ਜਦੋਂ ਬੀਜੇਪੀ ਦੀ ਸਿਆਸਤ ਦੀ ਗੱਲ ਕਰਦੇ ਆ, ਉਹਨਾਂ ਨੇ ਦਲਿਤ ਜਿਹੜੀ ਆ ਗਰੀਬ ਵੋਟ ਆ ਜਿਹੜੀ ਉਹਦਾ ਧਰੁਵੀਕਰਨ ਕੀਤਾ। ਜਿਹੜੇ ਉਹਦੇ ਜਿਹੜੇ ਸੀਗੇ ਉਹਦੇ ਉਮੀਦਵਾਰ ਸੀਗੇ, ਉਹ ਤੁਸੀਂ ਦੇਖੋ ਉਹ ਇਹ ਹੀ ਬੋਲੀ ਬੋਲਦੇ ਨਜ਼ਰ ਆਏ ਕਿ ਗਰੀਬਾਂ ਨੂੰ, ਦਲਿਤ ਨੂੰ ਅਸੀਂ ਜਿਹੜਾ ਉਹ ਉਹਦੇ ਪੱਖ ਦੇ ਵਿੱਚ ਅਸੀਂ ਖੜ੍ਹੇ ਹਾਂ। ਸੋ ਇਹ ਜਿਹੜੇ ਮਾਹਰ ਆ ਉਹ ਇਹ ਮੰਨਦੇ ਆ ਕਿ ਬੀਜੇਪੀ ਦੀ ਤਿਆਰੀ 2027 ਦੀ ਆ। ਤੇ ਜਦੋਂ ਪੰਜਾਬ ਇੱਕ ਪਾਸੇ ਮੰਨਦਾ ਰਿਹਾ ਕਿ ਬੀਜੇਪੀ ਦੇ ਕਿਤੇ ਪੈਰ ਨਹੀਂ ਲੱਗਣੇ ਹੈ, ਪਿਛਲੇ ਸਮਿਆਂ ਦੇ ਵਿੱਚ ਵੀ ਜਦੋਂ ਉਹ ਸਿਆਸਤ ਦੇ ਵਿੱਚ ਵੀ ਹੁੰਦੇ ਸੀਗੇ ਅਕਾਲੀਆਂ ਦੇ ਨਾਲ, ਤਾਂ ਉਹਨਾਂ ਦਾ ਕੁਝ ਖਾਸ ਨਹੀਂ ਉੱਥੇ ਬਣਦਾ, ਵੱਟਿਆ ਨਹੀਂ ਜਾਂਦਾ ਹੁੰਦਾ ਇਸ ਸਰਕਾਰ ਦੇ ਵਿੱਚ ਵੀ।
ਪਰ ਖੈਰ ਬੀਜੇਪੀ ਦਾ ਇਹ ਰਿਹਾ। ਤੇ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਆ, ਲੋਕ ਕਹਿੰਦੇ ਜੀ ਲੋਕਾਂ ਦਾ ਜਿਹੜਾ ਖਾਸ ਤੌਰ ਤੇ ਸੋਸ਼ਲ ਮੀਡੀਆ ਦੀਂਹਦਾ ਹੁੰਦਾ, ਉਹ ਤੇ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਆਮ ਆਦਮੀ ਪਾਰਟੀ ਦਾ ਜਿਹੜਾ ਆਮ ਤੌਰ ਦੇ ਉੱਤੇ ਵਿਰੋਧ ਆ। ਤਾਂ ਇਹ ਵਿਰੋਧ ਦਾ ਵੀ ਇੱਥੋਂ ਪਤਾ ਲੱਗ ਜਾਊਗਾ ਕਿ ਕਿੰਨਾ ਕੁ ਵਿਰੋਧ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ। ਵੈਸੇ ਜਦੋਂ ਚੋਣ ਪਰਸੈਂਟੇਜ ਨੂੰ ਦੇਖਦੇ ਆ ਤਾਂ ਉਹ ਜਿੱਥੇ ਜੇ ਕਿਤੇ ਵਿਰੋਧ ਹੋਣਾ ਹੁੰਦਾ ਤਾਂ ਉਹ ਬੰਪਰ ਹੁੰਦੀ ਆ ਹਮੇਸ਼ਾ ਚੋਣ, ਹਨਾ, ਉੱਥੇ ਵੋਟਾਂ ਜਿਹੜੀਆਂ ਬੰਪਰ ਪੈਂਦੀਆਂ। ਇਹੋ ਜਿਹਾ ਕੁਛ ਜਿਹੜਾ ਰੁਝਾਨ ਆ ਉਹ ਦੇਖਣ ਨੂੰ ਨਜ਼ਰ ਤਾਂ ਆਇਆ ਨੀਗਾ। ਤੇ ਕਾਂਗਰਸ ਆ ਜਿਹੜੀ ਉਹ ਮੁਕਾਬਲੇ ਦੇ ਵਿੱਚ ਆ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਆ ਇੱਥੇ ਇਕੱਠੇ ਜਿਹੜੇ ਉਹ ਇੱਕ ਤਰੀਕੇ ਨਾਲ ਅੱਡੋ ਅੱਡੀ ਆ, ਪਰ ਇਕੱਠੇ ਲੜਦੇ ਨਜ਼ਰ ਆਏ। ਤੇ ਇਹ ਸੀਟਾਂ ਦੇ ਉੱਤੇ ਕਈਆਂ ਦੀ ਗੱਲਬਾਤ ਵੀ ਚੱਲੀ ਵੀ ਜਿੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਤੇ ਕਮਜ਼ੋਰ ਨਜ਼ਰ ਆਉਂਦਾ, ਖਾਸ ਤੌਰ ਤੇ ਫਰੀਦਕੋਟ ਸੀਟ ਦੀ ਗੱਲ ਚੱਲੀ ਕਿ ਉੱਥੇ ਜਿਹੜਾ ਪੰਥਕ ਧਿਰਾਂ ਜਿਹੜੀ ਆ, ਖਾਸ ਤੌਰ ਤੇ ਫਰੀਦਕੋਟ ਸੀਟ ਦੀ ਤੁਸੀਂ ਗੱਲ ਕਰਦੇ ਆ ਤਾਂ ਉੱਥੇ ਸ਼ਹੀਦ ਬੇਅੰਤ ਸਿੰਘ ਦਾ ਪੁੱਤਰ ਚੋਣ ਲੜ ਰਿਹਾ। ਤੇ ਪਹਿਲਾਂ ਪਹਿਲਾਂ ਲੱਗਦਾ ਸੀ ਕਿ ਕਰਮਜੀਤ ਅਨਮੋਲ ਨੇ ਜਿੱਤਿਆ ਹੀ ਪਿਆ, ਪਰ ਸਮੀਕਰਨ ਬਦਲੇ ਤੇ ਉਹ ਇਸ ਵੇਲੇ ਤਕੜੇ ਮੁਕਾਬਲੇ ਦੇ ਵਿੱਚ ਆ। ਜਿੱਤੂ ਨਹੀਂ ਜਿੱਤੂ ਇਹ ਗੱਲ ਇਹ ਤੈਅ ਕਰਦੀ ਆ ਕਿ ਕਿਉਂਕਿ ਇਹ ਕਿਹਾ ਗਿਆ ਕਿ ਜਦੋਂ ਲੱਗਿਆ ਵੀ ਕਰਮਜੀਤ ਅਨਮੋਲ ਕਾਫੀ ਡਾਊਨ ਜਾ ਰਿਹਾ ਤਾਂ ਕਾਂਗਰਸ ਦੇ ਕੈਂਡੀਡੇਟ ਨੇ ਆਪਣਾ ਜਿਹੜਾ ਉਹਨੇ ਐਕਟੀਵਿਟੀਆਂ ਘਟਾਤੀਆਂ। ਸੋ ਕਿਤੇ ਨਾ ਕਿਤੇ ਇਹ ਦੋਨੇ ਪਾਰਟੀਆਂ ਇਹ ਕਈ ਸੀਟਾਂ ਦੇ ਉੱਤੇ ਇਸ ਤਰੀਕੇ ਕਰਦੀਆਂ ਨਜ਼ਰ ਆਈਆਂ। ਕਿਸਾਨ ਮੂਵਮੈਂਟ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਨਾ ਕਿ ਕਿਸਾਨ ਮੂਵਮੈਂਟ ਦੇਖੋ, ਅਸੀਂ ਬਹੁਤ ਵੱਡਾ ਪੰਜਾਬ ਤੋਂ ਪੰਜਾਬ ਨੇ ਲੀਡ ਕੀਤਾ, ਕਿਸਾਨ ਅੰਦੋਲਨ ਚੱਲਿਆ ਤੇ ਉਹਨੇ ਜਿਹੜੇ ਤਿੰਨ ਕਾਨੂੰਨ ਵਾਪਸ ਵੀ ਕਰਵਾਏ, ਉਹਦਾ ਕੀ ਫਾਇਦਾ ਕੀ ਨੁਕਸਾਨ ਹੈ ਇਹ ਤਾਂ ਹੁਣ ਆਉਣ ਵਾਲਾ ਸਮਾਂ ਤੈਅ ਕਰੂਗਾ। ਪਰ ਉਹ ਜਿਹੜਾ ਕਿਸਾਨ ਅੰਦੋਲਨ ਸੀਗਾ ਉਹਨੇ ਇੱਕ ਇਹ ਮੁਲਕ ਦੇ ਵਿੱਚ ਤੈਅ ਕਰਤਾ ਸੀਗਾ ਕਿ ਜਦੋਂ ਵਿਰੋਧੀ ਧਿਰ ਕੋਈ ਨਹੀਂ ਹੁੰਦੀ ਤਾਂ ਲੋਕ ਵਿਰੋਧੀ ਧਿਰ ਹੁੰਦੇ ਆ, ਤੇ ਪੰਜਾਬ ਇਹਦੇ ਵਿੱਚ ਹਮੇਸ਼ਾ ਲੀਡ ਕਰਦਾ ਰਿਹਾ। ਹੁਣ ਇਹ ਕਿਸਾਨ ਧਿਰਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਕਹਿੰਦੇ ਕਿ ਅਸੀਂ ਬੀਜੇਪੀ ਦਾ ਜਿਹੜੇ ਬੀਜੇਪੀ ਦੇ ਕੈਂਡੀਡੇਟ ਆ ਉਹਨਾਂ ਦਾ ਵਿਰੋਧ ਕਰਾਂਗੇ। ਤਾਂ ਵਿਰੋਧ ਇਸ ਤਰੀਕੇ ਕਰਦੇ ਨਜ਼ਰ ਆਏ ਤੇ ਉਹ ਇੱਕ ਟਰੋਲ ਆਰਮੀ ਦੇ ਤੌਰ ਦੇ ਉੱਤੇ ਬਣ ਕੇ ਰਹਿ ਗਏ, ਕਿਉਂਕਿ ਜੇ ਅਸੀਂ ਵਿਰੋਧ ਕਰਨ ਦੇ ਤੌਰ ਤਰੀਕੇ ਵੀ ਠੀਕ ਨਹੀਂ ਰੱਖਾਂਗੇ ਤਾਂ ਉਹ ਲੋਕ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਹਮਦਰਦੀ ਹੁੰਦੀ ਆ ਉਹ ਦੂਜੇ ਪਾਸੇ ਡਿਵਰਟ ਹੋ ਜਾਂਦੀ ਆ। ਤੇ ਜਦੋਂ ਉੱਥੇ ਵੀ ਖਾਸ ਤੌਰ ਤੇ ਜਦੋਂ ਤੁਸੀਂ ਵਿਰੋਧ ਆ ਜਿਹੜਾ ਬੀਜੇਪੀ ਦਾ ਕਰੋ, ਬੀਜੇਪੀ ਤਾਂ ਇੱਕ ਇਹੋ ਜਿਹੀ ਪਾਰਟੀ ਆ ਤਾਂ ਕੋਈ ਉਹਨਾਂ ਦੇ ਹੱਕ ਦੇ ਵਿੱਚ ਹੋਵੇ ਕੋਈ ਵਿਰੋਧ ਦੇ ਵਿੱਚ ਹੋਵੇ, ਉਹਨਾਂ ਨੇ ਮੁੱਦੇ ਨੂੰ ਆਪਦੇ ਹੱਕ ਦੇ ਵਿੱਚ ਭੁਗਤਾ ਲੈਣਾ ਹੁੰਦਾ। ਕਿਸਾਨਾਂ ਦਾ ਵਿਰੋਧ ਵੀ ਇੱਥੇ ਇੱਕ ਤਰੀਕੇ ਦੇ ਨਾਲ ਵਰਤਿਆ ਗਿਆ, ਬੀਜੇਪੀ ਦੇ ਹੱਕ ਦੇ ਵਿੱਚ ਉਹਨਾਂ ਨੇ ਭੁਗਤਾਇਆ। ਉਹਨਾਂ ਨੇ ਲੋਕਾਂ ਨੂੰ ਉੱਥੇ ਜਿਹੜੇ ਦਲਿਤ ਸੀਗੇ ਵਿਹੜਿਆਂ ਦੇ ਵਿੱਚ ਗਏ ਉਹ, ਤੇ ਉੱਥੇ ਜਾ ਕੇ ਉਹਨਾਂ ਨੇ ਇਹੀ ਗੱਲ ਦਾ ਖਾਸ ਤੌਰ ਤੇ ਪ੍ਰਚਾਰ ਕੀਤਾ ਕਿ ਦੇਖੋ ਜੀ ਇਹ ਤਾਂ ਜੱਟਾਂ ਨੇ ਤੁਹਾਡਾ ਕੁਝ ਬਣਨ ਨਹੀਂ ਦੇਣਾ।
ਸੋ ਜਿਹੜਾ ਕਿਸਾਨ ਅੰਦੋਲਨ 2.0 ਜਿਹੜਾ ਬਾਅਦ ਦੇ ਵਿੱਚ ਸ਼ੁਰੂ ਹੋਇਆ, ਉਹਦੇ ਉੱਤੇ ਵੀ ਬਹੁਤ ਸਵਾਲ ਸੀਗੇ ਕਿ ਇਹ ਕਿਹਦੇ ਵੱਲੀ ਭੁਗਤਦਾ। ਸੋ ਇੱਥੇ ਉਹ ਜਿਹੜਾ ਨਜ਼ਾਰੇ ਕਈ ਦੇਖਣ ਨੂੰ ਮਿਲੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਆਪਣੀ ਸਿਆਸਤ ਦੇ ਉੱਤੇ ਵੀ, ਕਿਉਂਕਿ ਕਿਸਾਨ ਸਿਆਸਤ ਆ, ਇਹ ਕੋਈ ਐਂ ਨਹੀਂ ਹੈਗਾ ਕਿ ਕੋਈ ਇਕੱਲਾ ਅੰਦੋਲਨ ਅੰਦੋਲਨ ਨਹੀਂ ਹੁੰਦਾ, ਉਹ ਸਿਆਸਤ ਵੀ ਹੁੰਦੀ ਆ ਉਹਦੇ ਵਿੱਚ ਤੇ ਸਿਆਸਤ ਹੀ ਹੁੰਦੀ ਆ। ਕਿਸਾਨਾਂ ਨੂੰ ਆਪਣੀ ਜਿਹੜੀ ਇਹ ਸਿਆਸਤ ਦੇ ਬਾਰੇ ਦੇ ਵਿੱਚ ਜ਼ਰੂਰ ਇੱਕ ਵਾਰੀ ਫਿਰ ਪਿੱਛੇ ਹੋ ਕੇ ਸੋਚਣਾ ਜ਼ਰੂਰ ਪਊਗਾ ਕਿ ਸਾਡੀ ਸਿਆਸਤ ਜਿਹੜੀ ਆ ਉਹ ਅਸਲ ਦੇ ਵਿੱਚ ਕਿਹਦੇ ਹੱਕ ਦੇ ਵਿੱਚ ਭੁਗਤ ਰਹੀ ਆ। ਉਹ ਕਿਤੇ ਐਂ ਤਾਂ ਨਹੀਂ ਹੈਗਾ ਕਿ ਉਹ ਜਿਹੜਾ ਤੁਹਾਡਾ ਵਿਰੋਧ ਆ ਉਹ ਸੱਤਾ ਉਸ ਨੂੰ ਯੂਜ਼ ਕਰੀ ਜਾਂਦੀ ਹੈ। ਤੇ ਇੱਥੇ ਦਾ ਸਾਫ਼ ਤੌਰ ਦੇ ਉੱਤੇ ਨਜ਼ਰ ਆਇਆ। ਇਹ ਜਿਹੜਾ ਪਿੱਛੇ ਅੰਦੋਲਨ ਵੀ ਹੋਇਆ ਉਹਦੇ ਵਿੱਚ ਵੀ ਜਿਹੜੀਆਂ ਕਿਸਾਨੀ ਦੀਆਂ ਅਸਲ ਧਿਰਾਵਾਂ ਉਹਦਾ ਕੋਈ ਬਾਹਲਾ ਤੋੜ ਨਹੀਂ ਲੱਭ ਸਕੀਆਂ ਸੀਗੀਆਂ। ਫਿਰ ਅਸੀਂ ਪੰਜਾਬ ਨੂੰ ਅਸੀਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਖਾਸ ਤੌਰ ਦੇ ਉੱਤੇ ਇਹਦੇ MLAs ਦੇ ਤੌਰ ਦੇ ਉੱਤੇ ਬਹੁਤ ਵਿਰੋਧ ਹੋ ਰਿਹਾ ਕਿ ਇਹਨਾਂ ਦੀ ਕੋਈ ਸੁਣਦਾ ਹੀ ਨਹੀਂ ਹੈ, ਤੇ ਇਹ ਜਿਹੜੇ ਆ ਆਪਣੇ ਜਿਹੜੇ ਵਰਕਰ ਵੀ ਆ ਉਹਨਾਂ ਨੂੰ ਵੀ ਭੱਜ ਭੱਜ ਪੈਂਦੇ ਆ, ਭੱਜ ਭੱਜ ਤਾਂ ਪੈਣਾ ਹੀ ਆ ਭਾਈ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ ਗਾਹਾਂ। ਤੇ ਜਿਹੜਾ ਦਿੱਲੀ ਦੀ ਜਿਹੜੀ ਸਿਆਸਤ ਆ ਉਹ ਪੰਜਾਬ ਦੇ ਉੱਤੇ ਭਾਰੂ ਆ ਬਹੁਤ, ਇਹ 'ਚ ਤਾਂ ਕੋਈ ਸ਼ੱਕ ਹੈ ਨਹੀਂਗਾ। ਪਰ ਇਹ ਲੋਕਾਂ ਦਾ ਕਿੱਡਾ ਕੁ ਕੰਸਰਨ ਹੈਗਾ, ਇਹ ਵੋਟਾਂ ਤੈਅ ਕਰਨਗੀਆਂ। ਇੱਥੇ ਜਿਹੜਾ ਹੁਣ ਕਿਉਂਕਿ ਜਦੋਂ ਨਾ ਤੁਸੀਂ ਇੱਕ ਗੱਲ ਹੋਰ ਦੇਖੋ, ਜਦੋਂ ਪਿਛਲੀਆਂ ਪਾਰਟੀਆਂ ਵੀ ਅਸੀਂ ਦੇਖੀਆਂ, ਜਦੋਂ ਉਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਉਹ ਖੜ੍ਹੇ ਨਹੀਂ, ਤਾਂ ਪੰਜਾਬ ਨੇ ਇੱਕ ਇਹੋ ਜਿਹੀ ਕਰਵਟ ਲਈ ਕਿ ਉਹਨੇ ਦੋਨੇ ਧਿਰਾਂ ਨੂੰ ਪਾਸੇ ਕਰਕੇ ਰੱਖ ਲਿਆ। ਹੁਣ ਆਮ ਆਦਮੀ ਪਾਰਟੀ ਜਿਨ੍ਹਾਂ ਦਾ ਕਾਰਜਕਾਲ ਨੂੰ 2 ਸਾਲ ਪਲੱਸ ਹੋ ਚੁੱਕੇ ਆ, ਤੇ ਹੁਣ ਉਹ ਦੇਖਣਾ ਵੀ ਉਹਨਾਂ ਦਾ ਇਹ ਬਣਦਾ ਹੀ ਆ ਵੀ ਇਹ ਕਿੱਥੇ ਕੁ ਉਹ ਉਹਨਾਂ ਦੀ ਜਿਹੜੀ ਸਿਆਸਤ ਆ ਉਹ ਕਿਸ ਤਰੀਕੇ ਦੀ ਲੋਕਾਂ ਨੇ ਪ੍ਰਵਾਨ ਕੀਤੀ ਹੈ ਕਿ ਨਹੀਂ ਕੀਤੀ, ਇਹ ਹੁਣ ਇਹ ਜਿਹੜੀਆਂ ਚੋਣਾਂ ਉਹ ਤੈਅ ਕਰਨਗੀਆਂ। ਫਿਰ ਅਸੀਂ ਜਿਹੜੀਆਂ ਪੰਥਕ ਧਿਰਾਂ ਦੀ ਖਾਸ ਤੌਰ 'ਤੇ ਗੱਲਬਾਤ ਕਰਦੇ ਹਾਂ, ਇੱਕ ਤਾਂ ਪੰਥਕ ਧਿਰ ਹੈਗੀ ਆ ਸਿਮਰਨਜੀਤ ਸਿੰਘ ਮਾਨ ਵਾਲੀ, ਉਹ ਕਿਹੋ ਜਿਹੀ ਸਿਆਸਤ ਕਰਦੇ ਆ ਸਾਨੂੰ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਦਾ ਨਜ਼ਰ ਆਉਂਦਾ, ਤੇ ਕਦੇ ਉਹ ਖਾਲਿਸਤਾਨ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਉਹ ਕਹਿੰਦੇ ਜੀ ਕਿ ਮੈਂ ਤਾਂ ਡੈਮੋਕ੍ਰੇਸੀ ਨੂੰ ਇਸ ਤਰੀਕੇ ਯੂਜ਼ ਕਰੂੰਗਾ ਕਿ ਜਿੱਥੇ ਫਿਰ ਜਦੋਂ MP ਬਣ ਗਏ ਉਹ ਸੰਵਿਧਾਨ ਦੀ ਉਸੇ ਦੀ ਸਹੁੰ ਖਾ ਲੈਂਦੇ ਆ। ਤੇ ਇਹੀ ਸਿਆਸਤ ਆ ਜਿਹੜੀ ਅੱਗੇ ਵੱਧਦੀ ਨਜ਼ਰ ਆਈ। ਖਾਸ ਤੌਰ ਤੇ ਇੱਥੇ ਅਸੀਂ ਗੱਲਬਾਤ ਕਰੀਏ ਕਿ ਖਾਲਿਸਤਾਨ ਕਿਸੇ ਵੀ ਧਿਰ ਦਾ ਮੁੱਦਾ ਨਹੀਂ ਹੈਗਾ। ਅੰਮ੍ਰਿਤਪਾਲ ਸਿੰਘ ਚੋਣ ਲੜ ਰਿਹਾ ਤੇ ਉਹਦਾ ਵੀ ਕੋਈ ਮੁੱਦਾ ਖਾਲਿਸਤਾਨ ਨਹੀਂ ਹੈਗਾ। ਹਾਲਾਂਕਿ ਉਹ ਇਸੇ ਹੀ ਚੱਕਰ ਦੇ ਵਿੱਚ, ਇਸੇ ਹੀ ਅੰਦੋਲਨ ਨੂੰ ਅੱਗੇ ਵਧਾਉਂਦਾ ਹੋਇਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ। ਪਰ ਜਦੋਂ ਅਸੀਂ ਫਿਰ ਉੱਥੇ ਜਿਹੜੀ ਆ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਸਿਆਸਤ ਇੱਕ ਵੱਖਰੇ ਤਰੀਕੇ, ਵੱਖਰਾ ਉਹਦਾ ਪੈਟਰਨ ਆ। ਇੱਥੇ ਕੋਈ ਖਾਲਿਸਤਾਨ ਮੁੱਦਾ ਪੰਜਾਬ ਦੇ ਵਿੱਚ ਇਹ ਚੋਣਾਂ ਦੇ ਵਿੱਚ ਨਹੀਂ ਹੈਗਾ, ਉਹ ਧਿਰਾਂ ਵੱਲੋਂ ਵੀ ਨਹੀਂ ਹੈਗਾ ਜਿਹੜੀਆਂ ਇਹਦੇ ਹੱਕ ਦੇ ਵਿੱਚ ਖੜੀਆਂ ਵਾ।
ਤੇ ਇੱਕ ਪੰਥਕ ਧਿਰ ਜਿਹੜੀ ਆ, ਜਿਵੇਂ ਮੈਂ ਗੱਲ ਕਰਦਾ ਸੀ ਸਿਮਰਨਜੀਤ ਸਿੰਘ ਮਾਨ ਵਾਲੀ ਆ, ਦੂਜੇ ਪਾਸੇ ਉਸੇ ਦੇ ਵਿੱਚੋਂ ਕਿਸੇ ਵੇਲੇ ਚੋਣ ਲੜਨ ਲੱਗੇ, ਚੋਣ ਲੜੇ ਹੋਏ ਜਦੋਂ ਉਹਨਾਂ ਨੂੰ ਲੜਾਈ ਸੀਗੀ ਸੰਗਰੂਰ ਤੋਂ ਬੇਅੰਤ ਸਿੰਘ ਦੇ ਪੁੱਤਰ ਦੀ ਮੈਂ ਗੱਲਬਾਤ ਕਰਦਾ, ਤਾਂ ਉਹਨਾਂ ਦਾ ਵੀ ਆਪਸ ਦੇ ਵਿੱਚ ਕਲੇਸ਼ ਨਜ਼ਰ ਆਇਆ। ਦੂਜੇ ਤੀਜੇ ਪਾਸੇ ਜਿਹੜੀਆਂ ਪੰਥਕ ਧਿਰਾਂ ਅੰਮ੍ਰਿਤਪਾਲ ਦੀ ਸਪੋਰਟ ਕਰ ਰਹੀਆਂ ਵਾ, ਉਹ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਨਹੀਂ ਕਰਦੇ ਆ। ਸੋ ਪੰਥਕ ਧਿਰਾਂ ਆਪਸ ਦੇ ਵਿੱਚ ਬਹੁਤ, ਜਿਵੇਂ ਕਹਿ ਲਓ ਕਿ ਬਹੁਤ ਵੰਡੀਆਂ ਹੋਈਆਂ, ਤੇ ਉਹਨਾਂ ਦਾ ਕੀ ਬਣਨ ਲੱਗਿਆ, ਕੀ ਬਣੂਗਾ, ਇਹ ਗੱਲ ਸਮਾਂ ਤੈਅ ਕਰੂਗਾ। ਪਰ ਜਦੋਂ ਖਡੂਰ ਸਾਹਿਬ ਸੀਟ ਦੀ ਅਸੀਂ ਗੱਲਬਾਤ ਕਰਦੇ ਹਾਂ ਕਿ ਉੱਥੇ ਜਿਹੜਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿੱਤ ਹਾਰ ਤਾਂ ਬਹੁਤ ਵੱਖਰੀ ਗੱਲ ਹੁੰਦੀ ਹੈ, ਪਰ ਲੋਕ ਲਹਿਰ ਜ਼ਰੂਰ ਸੀਗੀ। ਤਾਂ ਲੋਕ ਲਹਿਰ ਦੇ ਵਿੱਚ ਇਹ ਕਿਉਂ ਇਹ ਲੋਕ ਲਹਿਰ ਚੱਲੀ? ਇਹ ਖਾਲਿਸਤਾਨ ਮੁੱਦੇ ਕਰਕੇ ਨਹੀਂ ਚੱਲੀ, ਇਹ ਚੱਲੀ ਕਿ ਉਹਨਾਂ ਨਾਲ ਇਸ ਤਰੀਕੇ ਦਾ ਧੱਕਾ ਹੋਇਆ ਕਿ ਤੁਸੀਂ ਉਹਨਾਂ ਨੂੰ ਫੜਿਆ, NSA ਲਾਇਆ ਤੇ ਡਿਬਰੂਗੜ੍ਹ ਮਾਰਿਆ ਚਲਾ ਕੇ। ਉਹਦੇ ਹੱਕ ਦੇ ਵਿੱਚ ਲੋਕ ਖੜ੍ਹੇ ਆ ਕਿ ਧੱਕੇ ਦੇ ਖਿਲਾਫ ਲੋਕ ਖੜ੍ਹਦੇ ਆ ਪੰਜਾਬ ਦੇ। ਤੇ ਦੂਜੇ ਪਾਸੇ ਫਰੀਦਕੋਟ ਦੇ ਵਿੱਚ ਵੀ ਇਹੀ ਆ ਕਿ ਉੱਥੇ ਵੀ ਇੱਕ ਹਮਦਰਦੀ ਦੀ ਲਹਿਰ ਆ ਜਿਹੜੀ ਉਹ ਚੱਲੀ ਆ। ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੁਣ ਬਹੁਤ ਤਕੜੇ ਮੁਕਾਬਲੇ ਦੇ ਵਿੱਚ ਆ, ਦੇਖੋ ਕੀ ਬਣਦਾ। ਪਰ ਪੰਥਕ ਧਿਰਾਂ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਜਿਹੜੀ ਅੜਫਸ ਆ ਉਹ ਬਹੁਤ ਜ਼ਿਆਦੇ ਨਜ਼ਰ ਆਈ ਹੈ ਇਹਨਾਂ ਚੋਣਾਂ ਦੇ ਵਿੱਚ। ਗੱਲ ਕਰਦੇ ਹਾਂ ਭਾਸ਼ਾ ਦੀ। ਭਾਸ਼ਾ ਦਾ ਮਿਆਰ ਸਿਆਸਤ ਦੇ ਵਿੱਚ ਅਸੀਂ ਡਿੱਗਦਾ ਦੇਖਿਆ, ਉਹ ਡਿੱਗਦਾ ਹੀ ਜਾਂਦਾ, ਡਿੱਗਦਾ ਹੀ ਜਾਂਦਾ। ਹੁਣ ਤਾਂ ਇਹ ਆ ਵੀ ਕੋਈ ਕਿਸੇ ਲਈ ਕਿਹੋ ਜਿਹਾ ਵੀ ਸ਼ਬਦ ਵਰਤ ਸਕਦਾ, ਉਹਦੇ ਤੇ ਹੈਰਾਨੀ ਹੋਈ ਹੋਣੋਂ ਹਟ ਗਈ ਲੋਕਾਂ ਨੂੰ। ਪਰ ਅਸੀਂ ਗੱਲ ਉਹ ਧਿਰਾਂ ਦੀ ਕਰਾਂਗੇ ਜਿਨ੍ਹਾਂ ਦਾ ਸ਼ਬਦ ਗੁਰੂ ਹੈਗਾ, ਸ਼ਬਦ ਗੁਰੂ ਆ ਜਿਹਦਾ, ਉਹਨਾਂ ਦੇ ਜਿਹੜੇ ਮੁੱਖ ਦੇ ਉੱਤੇ ਕਿਹੋ ਜਿਹੀਆਂ ਗੱਲਾਂ ਬਾਤਾਂ ਨਿਕਲਦੀਆਂ। ਅਸੀਂ ਸਿਆਸਤ ਨੂੰ ਇੱਕ ਪਾਸੇ ਛੱਡਦੇ ਹਾਂ, ਅਸੀਂ ਗੱਲ ਪੰਜਾਬ ਦੀ ਕਰਦੇ ਹਾਂ, ਪੰਜਾਬ ਦੀਆਂ ਪੰਥਕ ਧਿਰਾਂ ਦੀ ਕਰਦੇ ਹਾਂ, ਜਿਹੜੀਆਂ ਖਾਸ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਆ, ਉਹਨਾਂ ਦੀ ਗੱਲ ਕਰਦੇ ਹਾਂ। ਅਸਲ ਦੇ ਵਿੱਚ ਪਿਛਲੇ ਕੁਝ ਇੱਕ ਸਮੇਂ ਦੇ ਉੱਤੋਂ ਇਹ ਇੱਕ ਜਿਹੜੇ ਇਹੋ ਜਿਹੇ ਗੁੰਡੇ ਟੋਲੇ ਦੇ ਹੱਥ ਦੇ ਵਿੱਚ ਜਿਹੜਾ ਇਹ ਆ ਗਿਆ ਕਿ ਉਹਨਾਂ ਨੂੰ ਇਹ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਪਤਾ ਨਹੀਂ ਇਹ ਸਿੱਖਾਂ ਦੇ ਹੱਕ ਦੇ ਵਿੱਚ ਖੜ੍ਹੇ ਆ। ਇਹ ਗੱਲ ਥੋੜ੍ਹੀ ਜਿਹੀ ਅੱਗੇ ਨੂੰ ਮੈਂ ਲੈ ਕੇ ਜਾਵਾਂ, ਜਿਹੜੀ ਭਾਸ਼ਾ ਦਾ ਮਿਆਰ ਜਾਂ ਇਹ ਟਰੋਲ ਆਰਮੀਆਂ ਬਣੀਆਂ, ਇਹ ਕੰਮ ਕੀਤਾ ਸੀਗਾ ਸ਼ੁਰੂ BJP ਨੇ। ਜਦੋਂ ਉਹ ਸੱਤਾ ਦੇ ਵਿੱਚ ਆਉਂਦੇ ਆ, ਉਹ ਤੋਂ ਵੀ ਪਹਿਲਾਂ ਉਹਨਾਂ ਨੇ ਵੱਡੀਆਂ ਟੀਮਾਂ ਖੜ੍ਹੀਆਂ ਕਰ ਲਈਆਂ ਟਰੋਲ ਆਰਮੀ ਦੇ ਰੂਪ ਦੇ ਵਿੱਚ, ਕੁਛ ਪੇਡ ਕੁਛ ਅਨਪੇਡ, ਕਿਉਂਕਿ ਧਰਮ ਦੇ ਨਾਂ ਦੇ ਉੱਤੇ ਅਨਪੇਡ ਵੀ ਵਰਕਰ ਤੁਹਾਨੂੰ ਵਾਧੂ ਮਿਲ ਜਾਂਦੇ ਆ। ਉਹਨਾਂ ਨੇ ਇਹ ਕੰਮ ਸ਼ੁਰੂ ਕਰਿਆ ਸੀਗਾ ਕਿ ਵੱਡੇ ਗਰੁੱਪ ਬਣਾਓ, ਜਿਹੜਾ ਬੰਦਾ ਬੋਲਦਾ ਉਹਦੇ ਮਗਰ ਟੋਲੇ ਬਣਾ ਕੇ, ਵੱਡੇ ਗਰੁੱਪ ਬਣਾ ਕੇ ਉਹਨੂੰ ਇਹੋ ਜਿਹੀਆਂ ਗਾਲਾਂ ਕੱਢੋ, ਉਹਦੇ ਤੇ ਪਰਿਵਾਰਕ ਅਟੈਕ ਕਰੋ, ਨਿੱਜੀ ਅਟੈਕ ਕਰੋ ਕਿ ਉਹਨੂੰ ਸੋਸ਼ਲ ਮੀਡੀਆ ਤੋਂ ਭਜਾ ਦਿਓ।
ਇਹ ਕੰਮ ਦੇ ਵਿੱਚ ਜਿਹੜੀ ਆ ਬੀਜੇਪੀ ਕਾਮਯਾਬ ਹੋਈ, ਉਹਨਾਂ ਨੇ ਬਹੁਤ ਵੱਡੇ ਵੱਡੇ ਇੰਟੈਲੈਕਚੁਅਲ ਜਿਹੜੇ ਆ ਉਹ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਪਾਸੇ ਕਰਤੇ, ਕਿਉਂਕਿ ਇੱਕ ਬੰਦਾ ਤਾਂ ਇੱਕੋ ਹੀ ਹੁੰਦਾ ਨਾ, ਉਹ ਕਿਹਦੇ ਨਾਲ ਕਿਹਦੇ ਕਿਹਦੇ ਨਾਲ ਲੜੂ, ਤੇ ਇਹ ਜਦੋਂ ਐਡੇ ਵੱਡੇ ਗੁੰਡੇ ਟੋਲੇ ਹੋਣਗੇ ਉਹਨਾਂ ਨਾਲ ਤਾਂ ਲੜਿਆ ਹੀ ਨਹੀਂ ਜਾ ਸਕਦਾ। ਤੇ ਇੱਥੇ ਅਸੀਂ ਜਦੋਂ ਫਿਰ ਇਹ ਤੋਂ ਆਉਂਦੇ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਸੰਘਰਸ਼ ਕਰਦੀਆਂ ਧਿਰਾਂ ਦੇ ਨੂੰ ਵੀ ਲੱਗਣ ਲੱਗ ਗਿਆ ਵੀ ਜੇ ਅਸੀਂ ਇਸ ਤਰੀਕੇ ਟੋਲੇ ਬਣਾਵਾਂਗੇ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਵੀ ਐਂ ਲੱਗੇ ਵੀ ਸਾਡਾ ਵੀ ਕੁਝ ਬਣ ਜਾਵੇ। ਪਰ ਜੇ ਤੁਸੀਂ ਇਹ ਦੇਖਦੇ ਹੋ ਕਿਸੇ ਦੀ ਡੀਪੀ ਦੇ ਉੱਤੇ, ਕਿਸੇ ਦੀ ਪ੍ਰੋਫਾਈਲ ਪਿਕਚਰ ਦੇ ਉੱਤੇ ਹਰਿਮੰਦਰ ਸਾਹਿਬ ਦੀ ਫੋਟੋ ਲੱਗੀ ਆ, ਕੋਈ ਖਾਲਸਾਈ ਨਿਸ਼ਾਨ ਲੱਗਿਆ, ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਲੱਗੀ ਆ, ਜੇ ਉਹ ਮਾੜੀ ਭਾਸ਼ਾ ਬੋਲਦਾ ਤਾਂ ਇਹਦਾ ਮਤਲਬ ਇਹ ਆ ਕਿ ਉਹ ਕਿਸੇ ਵੀ ਘੱਟੋ ਘੱਟ ਸਿੱਖਾਂ ਦੇ ਹੱਕ ਤਾਂ ਨਹੀਂ ਭੁਗਤ ਸਕਦਾ, ਹੋਰ ਕਿਸੇ ਦੇ ਹੱਕ ਦੇ ਵਿੱਚ ਭੁਗਤੇ ਨਾ ਭੁਗਤੇ ਪਰ ਸਿੱਖ ਨਹੀਂ ਹੋ ਸਕਦਾ ਹੈ। ਤੇ ਜੇ ਉਹ ਖਾਲਸਾਈ ਦੀ ਗੱਲ ਕਰਦਾ, ਖਾਲਸੇ ਦੀ ਗੱਲ ਕਰਦਾ, ਖਾਲਿਸਤਾਨ ਦੀ ਗੱਲ ਕਰਦਾ, ਤਾਂ ਇਹ ਤਾਂ ਭੁੱਲ ਹੀ ਜਾਓ ਕਿ ਉਹ ਉਹਦੇ ਹੱਕ ਦੇ ਵਿੱਚ ਖੜਾ। ਤੇ ਜਿੱਡੀ ਢਾਹ ਉਹ ਲਾ ਰਿਹਾ, ਇੰਨੀ ਢਾਹ ਤਾਂ ਕਿਸੇ ਹੋਰ ਵੱਡੇ ਤੋਂ ਵੱਡੇ ਦੁਸ਼ਮਣ ਨੇ ਨਹੀਂ ਲਾਉਣੀ। ਕਿਉਂਕਿ ਤੁਸੀਂ ਜਦੋਂ ਮਾੜੇ ਸ਼ਬਦ ਕਿਸੇ ਲਈ ਵਰਤਦੇ ਹੋ, ਤੁਹਾਡਾ ਵਿਰੋਧ ਕੀ ਹੁੰਦਾ? ਵਿਰੋਧ ਹੁੰਦਾ ਤੁਹਾਡਾ ਸ਼ਬਦ ਦੇ ਰੂਪ ਦੇ ਵਿੱਚ ਕਿਸੇ ਨਾਲ ਵਿਚਾਰ ਦਾ ਵਿਰੋਧ ਹੁੰਦਾ, ਤੇ ਉਹ ਵਿਚਾਰ ਨੂੰ ਤੁਸੀਂ ਵਿਚਾਰ ਦੇ ਨਾਲ ਕੱਟ ਸਕਦੇ ਹੋ, ਉਹਦੇ ਨਾਲੋਂ ਵਧੀਆ ਵਿਚਾਰ ਦੇ ਨਾਲ ਕੱਟੋ। ਪਰ ਜੇ ਤੁਸੀਂ ਇਸ ਤਰੀਕੇ ਕੱਟਣ ਲੱਗੇ ਕਿ ਇਹਨੂੰ ਗਾਲਾਂ ਕੱਢੋ, ਇਹ 'ਤੇ ਨਿੱਜੀ ਹਮਲੇ ਕਰੋ, ਤੇ ਸਾਡੇ ਹੁਣ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਹੀ ਆ, ਆਹ ਜੀ ਏਜੰਸੀਆਂ ਦਾ ਬੰਦਾ, ਇਹਨੂੰ ਜੀ ਖਰੀਦ ਲਿਆ। ਅਜੇ ਤਾਂ ਹੁਣ ਤਾਂ ਮੈਨੂੰ ਤਾਂ ਆਏਂ ਨਹੀਂ ਸਮਝ ਲੱਗਦੀ ਹੁੰਦੀ ਵੀ ਏਜੰਸੀਆਂ ਨੂੰ ਹੀ ਪਤਾ ਨਹੀਂ ਲੱਗਦਾ ਹੋਣਾ ਵੀ ਅਸੀਂ ਕਿਹਨੂੰ ਕਿਹਨੂੰ ਖਰੀਦ ਲਿਆ, ਉਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਹੈ। ਬੰਦਾ ਕਿਹੜਾ ਵਿਕ ਗਿਆ ਉਹਨੂੰ ਵੀ ਸਵੇਰੇ ਹੀ ਉੱਠ ਕੇ ਪਤਾ ਲੱਗਦਾ ਸੋਸ਼ਲ ਮੀਡੀਆ ਤੋਂ ਵੀ ਮੈਂ ਤਾਂ ਭਾਈ ਵਿਕਿਆ ਹੋਇਆ। ਪਿਛਲੇ ਦਿਨਾਂ ਦੇ ਵਿੱਚ ਇਹ ਮੇਰਾ ਵੀ, ਮੈਂ ਤੁਹਾਨੂੰ ਨਿੱਜੀ ਵੀ ਦੱਸਦਾ ਵੀ ਇਹ ਸੋਸ਼ਲ ਮੀਡੀਆ 'ਤੇ ਮੈਂ ਬਹੁਤ ਘੱਟ ਕਮੈਂਟ ਕਰਦਾ, ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਕਿਸੇ ਬੰਦੇ ਦੇ ਨਾਲ ਥੋੜ੍ਹੀ ਜਿਹੀ ਮੈਂ ਉਹਨੂੰ ਕਿਹਾ ਕਿ ਉਹਨੂੰ ਟੋਕਿਆ ਕਿ ਇਹ ਗੱਲ ਤੇਰੀ ਠੀਕ ਨਹੀਂ ਹੈ, ਤੇ ਉਹ ਚੰਗਾ ਭਲਾ ਬੰਦਾ, ਤੇ ਉਦੋਂ ਹੀ ਉਹ ਸਰਟੀਫਿਕੇਟਾਂ ਵਾਲੀ ਪਟਾਰੀ ਖੋਲ੍ਹ ਲਈ ਉਹਨੇ, ਉਦੋਂ ਹੀ ਮੈਨੂੰ ਇੱਕ ਸਰਟੀਫਿਕੇਟ ਜਾਣੀ ਕਿ ਅਗਲੇ ਕਮੈਂਟ ਦੇ ਵਿੱਚ ਹੀ ਦੇ ਤਾ। ਮੈਂ ਕਿਹਾ ਚਲੋ ਠੀਕ ਆ ਭਾਈ, ਜਿਉਂਦਾ ਵਸਦਾ ਰਹੇ। ਸੋ ਜਿਹੜੀ ਇਹ ਭਾਸ਼ਾ ਵਾ ਨਾ, ਇਹ ਜਿਹੜੀਆਂ ਧਿਰਾਂ ਦੀ ਮਾੜੀ ਹੋਊਗੀ, ਉਹ ਕਿਤੇ ਨਾ ਕਿਤੇ ਤੁਹਾਨੂੰ ਲੱਗਣ ਲੱਗ ਜੂਗਾ ਵੀ ਉਹਨਾਂ ਦਾ ਕੋਈ ਫਾਇਦਾ ਹੋ ਰਿਹਾ, ਉਹਨਾਂ ਦੇ ਨਾਲ ਲੋਕ ਜੁੜ ਰਹੇ ਆ। ਪਰ ਜਿਹੜੇ ਜੁੜਨਗੇ ਨਾ, ਉਹ ਸਿਰਫ ਗੁੰਡੇ ਹੀ ਜੁੜਨਗੇ ਤੁਹਾਡੇ ਨਾਲ, ਆਮ ਲੋਕ ਤੁਹਾਡੇ ਨਾਲ ਟੁੱਟ ਜਾਣਗੇ। ਇਹ ਗੱਲ ਸਾਨੂੰ ਚੇਤੇ ਰੱਖਣ ਦੀ ਲੋੜ। ਜਿਹੜੀਆਂ ਧਿਰਾਂ ਨੇ ਲੰਬੇ ਸਮੇਂ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਹੁੰਦਾ, ਸੱਤਾ ਕੁਛ ਨਹੀਂ ਹੁੰਦੀ ਹੈ। ਸਿੱਖਾਂ ਕੋਲੇ ਸੱਤਾ ਕਿੰਨਾ ਚਿਰ ਆਈ ਹੈ ਤੁਸੀਂ ਆਪ ਹੀ ਦੇਖੋ। ਜੇ ਤੁਸੀਂ ਉਹ ਸੱਤਾ ਬਹੁਤ ਥੋੜ੍ਹੇ ਸਮੇਂ ਲਈ ਆਈ ਆ, ਇਹ ਕਿਰਦਾਰ ਦੀ ਗੱਲ ਹੁੰਦੀ ਆ, ਕਿਰਦਾਰ ਲੰਮਾ ਸਮਾਂ ਖੜ੍ਹਦੇ ਆ। ਤੇ ਕਿਰਦਾਰ ਦੇ ਵਿੱਚ ਸਾਰਿਆਂ ਤੋਂ ਸਾਡੀ ਪਹਿਲੀ ਜਾਣ ਪਛਾਣ ਕੀ ਹੁੰਦੀ ਆ? ਸਾਡੀ ਜਾਣ ਪਛਾਣ ਹੁੰਦੀ ਆ ਸਾਡਾ ਸ਼ਬਦ, ਸਾਡੇ ਮੂੰਹੋਂ ਨਿਕਲੇ ਵਾਕ, ਉਹ ਸਾਡੀ ਪਹਿਲੀ ਜਾਣ ਪਛਾਣ ਹੁੰਦੀ ਆ ਦੁਨੀਆ ਦੇ ਨਾਲ। ਜੇ ਉਹੀ ਮਾੜੇ ਆ ਤਾਂ ਦੂਜਾ ਤੁਸੀਂ ਜਿੰਨੇ ਮਰਜ਼ੀ ਚੰਗੇ ਹੋਵੋ, ਭਾਸ਼ਾ ਮਾੜੀ ਆ ਤਾਂ ਤੁਹਾਡਾ ਸਾਰਾ ਕੁਝ ਮਾੜਾ ਹੋ ਜਾਂਦਾ, ਸਾਰਾ ਕੁਝ ਰੁਲ ਜਾਂਦਾ। ਸੋ ਇਹ ਗੱਲਾਂ ਜਿਹੜੀਆਂ ਵਿਚਾਰਨ ਵਾਲੀਆਂ ਜ਼ਰੂਰ ਆ। ਪੰਜਾਬ ਦੇ ਲੋਕ ਇਹਨਾਂ ਨੂੰ ਲਾਲਾ ਲਾਲਾ ਵਾਲੇ ਆਖਿਆ ਜਾਂਦਾ, ਪਰ ਲਾਲਾ ਲਾਲਾ ਵਾਲੇ ਹੈ ਨਹੀਂ ਗੇ। ਅਸਲ ਦੇ ਵਿੱਚ ਪੰਜਾਬ ਦਾ ਸੁਭਾਅ ਬਾਗੀ ਆ। ਇਹ ਉਹ ਧਿਰ ਦੇ ਨਾਲ ਖੜਦਾ ਜਿਹਨੂੰ ਦਬਾਇਆ ਜਾਂਦਾ। ਅੱਜ ਵੀ ਅਸੀਂ ਐਗਜ਼ਾਮਪਲ ਦੇ ਤੌਰ ਤੇ ਵੀ ਇੱਥੇ ਦੇਖਦੇ ਹਾਂ ਕਿ ਇਹ ਲੋਕ ਉਹਨਾਂ ਦੇ ਨਾਲ ਖੜ੍ਹੇ ਆ ਜਿਹੜੇ ਦਬਾਏ ਜਾਂਦੇ ਆ। ਅੱਜ ਜੇ ਖਡੂਰ ਸਾਹਿਬ ਦੇ ਵਿੱਚ ਲਹਿਰ ਚੱਲਦੀ ਆ, ਜੇ ਫਰੀਦਕੋਟ ਦੇ ਵਿੱਚ ਚੱਲਦੀ ਆ, ਤਾਂ ਉਹ ਇਹੀ ਲਹਿਰ ਆ ਕਿ ਲੋਕ ਕਹਿੰਦੇ ਆ ਕਿ ਨਹੀਂ, ਗਲਤ ਗਲਤ ਆ। ਤੇ ਇਹ ਜੁਰਤ ਪੂਰੇ ਭਾਰਤ ਦੇ ਵਿੱਚੋਂ ਆਪਾਂ ਇਹ ਗੱਲ ਠੋਕ ਕੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਆ ਇਹ ਗੱਲ ਕਰਨ ਦੀ। ਸੋ ਅਸੀਂ ਇਸ ਆਪਣੇ ਕਿਰਦਾਰ ਨੂੰ, ਪੰਜਾਬ ਦੇ ਲੋਕਾਂ ਦੇ ਕਿਰਦਾਰ ਨੂੰ ਸਮਝਦੇ ਹੋਏ, ਜਿਹੜਾ ਇਹਨਾਂ ਦੇ ਲੀਡਰਾਂ ਦਾ ਕਿਰਦਾਰ ਆ ਉਹ ਤਾਂ ਸਾਨੂੰ ਦਿਸ ਹੀ ਜਾਂਦਾ ਕਿ ਉਹ ਕਦੇ ਕਿਸੇ ਅੰਨੀ ਤਾਂ ਹੁਣ ਆਲੂ ਵਰਗੇ ਹੋ ਗਏ ਕਿ ਜਿਹੜੇ 'ਚ ਮਰਜ਼ੀ ਪਾ ਲਓ, ਜਿਹੜੀ ਮਰਜ਼ੀ ਪਾਰਟੀ 'ਚ ਪਾ ਲਓ, ਜਿਹੜੀ ਮਰਜ਼ੀ ਪਾਰਟੀ ਉਹਨਾਂ ਦੀ ਹੋ ਸਕਦੀ ਆ, ਕਿਸੇ ਦਾ ਕੋਈ ਯਕੀਨ ਨਹੀਂ ਰਿਹਾ। ਪਰ ਅਸੀਂ ਜਿਹੜੀ ਇਹ ਸਿਆਸਤ ਆ ਇਸ ਤਰੀਕੇ ਚੱਲਦੀ ਰਹੂਗੀ। ਤੇ ਪੰਜਾਬ ਦੀ ਸਿਆਸਤ ਦੇ ਉੱਤੇ ਆਪਾਂ ਵੈਸੇ ਕਿਉਂਕਿ ਕੈਨੇਡਾ ਦੇ ਵਿੱਚ ਰਹਿੰਦੇ ਹਾਂ, ਇੱਥੇ ਆਪਾਂ ਇੱਥੋਂ ਦੀ ਸਿਆਸਤ ਦੇ ਬਾਰੇ ਦੇ ਵਿੱਚ ਜ਼ਿਆਦਾ ਗੱਲ ਕਰਦੇ ਹਾਂ, ਪਰ ਪੰਜਾਬ ਦੀ ਸਿਆਸਤ ਦੇ ਉੱਤੇ ਨਜ਼ਰ ਤਾਂ ਇੱਕ ਪੰਜਾਬੀ ਦੇ ਤੌਰ ਤੇ ਆਪਣੀ ਰਹਿੰਦੀ ਆ। ਤੇ ਲੀਡਰਾਂ ਦੇ ਕਿਰਦਾਰ ਦੇ ਉੱਤੇ ਤਾਂ ਸਵਾਲ ਬਹੁਤ ਜ਼ਿਆਦੇ ਆ, ਪਰ ਕਿਤੇ ਇਹ ਪੰਜਾਬ ਦੇ ਲੋਕਾਂ ਦੇ ਕਿਰਦਾਰ ਤੇ ਨਾ ਬਣਨ। ਤੇ ਬਣਾਉਣਾ ਇਹਨਾਂ ਨੇ ਆ ਜਿਹੜੇ ਇਹ ਮਾੜੀ ਭਾਸ਼ਾ ਵਾਲੇ ਆ, ਇਹਨਾਂ ਤੋਂ ਬਚ ਕੇ ਰਹੀਏ। ਜੇ ਕਿਤੇ ਤੁਹਾਡੇ ਗਰੁੱਪ ਦੇ ਵਿੱਚ ਵੀ, ਤੁਹਾਡੇ ਨੇੜੇ ਤੇੜੇ ਵੀ ਕੋਈ ਬੰਦਾ ਇਹੋ ਜਿਹਾ ਹੁੰਦਾ ਤਾਂ ਉਹਨੂੰ ਟੋਕੀਏ ਕਿ ਵਿਚਾਰ ਉੱਚਾ ਕਰ, ਸ਼ਬਦ ਨਾ ਤਿੱਖੇ ਕਰ, ਆਪਣੇ ਵਿਚਾਰ ਤਿੱਖੇ ਕਰ। ਵਿਚਾਰ ਜਿਹੜਾ ਹੁੰਦਾ ਉਹ ਤੁਹਾਡੇ ਅੰਦਰ ਪੜ੍ਹਨ ਤੋਂ, ਸਮਝਣ ਤੋਂ ਆਉਂਦਾ ਹੁੰਦਾ, ਤੇ ਜੇ ਤੁਸੀਂ ਸਮਝ ਲਿਆ ਤਾਂ ਤੁਹਾਡੇ ਸ਼ਬਦ ਵੀ, ਉਹ ਵੀ ਉਹਨਾਂ ਦੇ ਉੱਤੇ ਵੀ ਰੰਦਾ ਲੱਗ ਜਾਣਾ, ਉਹ ਵੀ ਮਖਮਲੀ ਹੋ ਜਾਣੇ ਆ ਤੇ ਅਗਲੇ ਦੇ ਨੇੜੇ ਵੀ ਜਾ ਵੜਨੇ। ਸ਼ਬਦ ਤੋੜ ਵੀ ਦਿੰਦਾ, ਸ਼ਬਦ ਜੋੜ ਵੀ ਦਿੰਦਾ।